ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਕੇਕ। ਤੇ ਇੱਥੇ ਮੈਂ ਓਰੀਓ ਪੈਕਟ ਲਿਆ ਸੀ, ਦੋ ਪੈਕਟ ਲੈ ਲਏ ਸੀ ਤੇ ਇੱਕ ਪੈਕਟ ਮੈਂ ਗੁੱਡੇ ਦਾ ਲਿਆ ਸੀ। ਤੁਸੀਂ ਬਿਸਕੁਟ ਜਿਹੜੇ ਵੀ ਘਰ ਵਿੱਚ ਹੋਣ, ਜੋ ਵੀ ਤੁਹਾਨੂੰ ਚੰਗੇ ਲੱਗਣ, ਤੁਸੀਂ ਉਹ ਹੀ ਲੈ ਸਕਦੇ ਜੋ। ਤੇ ਬਿਸਕੁਟਾਂ ਨੂੰ ਆਪਾਂ ਹੁਣ ਖੋਲ ਦੇਵਾਂਗੇ ਤੇ ਆਪਾਂ ਇਹਨੂੰ ਬਣਾਵਾਂਗੇ। ਕੋਈ ਮਿਕਸੀ ਦੇ ਵਿੱਚ ਨਹੀਂ ਗਾ ਗ੍ਰੈਂਡ ਕਰਨਾ, ਆਪਾਂ ਸਿਰਫ ਹੈਂਡ ਨਾਲ ਹੀ ਇਹਨੂੰ ਕਰਾਂਗੇ। ਤੇ ਪੈਕਟ ਨੂੰ ਖੋਲ ਕੇ ਤੇ ਬਿਸਕੁਟਾਂ ਨੂੰ ਆਪਾਂ ਕੱਢ ਦੇਵਾਂਗੇ। ਤੇ ਬਿਸਕੁਟਾਂ ਨੂੰ ਆਪਾਂ ਛੋਟੇ ਛੋਟੇ ਇਸ ਤਰ੍ਹਾਂ ਆਪਾਂ ਪੀਸ ਕਰ ਦੇਵਾਂਗੇ ਇਹਨਾਂ ਦੇ। ਬਿਸਕੁਟਾਂ ਨੂੰ ਆਪਾਂ ਖੋਲ ਕੇ ਤੋੜ ਦਿੱਤਾ ਸੀ ਤੇ ਹੁਣ ਅਸੀਂ ਇੱਕ ਬੋਲ ਦੇ ਵਿੱਚ ਪਾ ਦੇਵਾਂਗੇ। ਤੇ ਬਿਨਾਂ ਮਿਕਸੀ ਤੋਂ ਆਪਾਂ ਇਹਨੂੰ ਬਣਾਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਇੱਥੇ ਨੋਰਮਲ ਦੁੱਧ ਪਾ ਦੇਵਾਂਗੇ। ਬਿਲਕੁਲ ਆਪਾਂ ਠੰਡਾ ਨਹੀਂ ਦੁੱਧ ਲੈਣਾ ਵੀ। ਦੁੱਧ ਪਾ ਕੇ ਅਸੀਂ ਹੁਣ ਇਹਨੂੰ ਢੱਕ ਕੇ ਰੱਖ ਦੇਵਾਂਗੇ ਤੇ ਇੱਥੇ ਆਪਾਂ ਖੰਡ ਵੀ ਨਾਲ ਹੀ ਪਾ ਦਾਂਗੇ ਇਹਦੇ। 3 ਕੁ ਚਮਚੇ ਮੈਂ ਖੰਡ ਦੇ ਪਾਤੇ ਸੀ ਤੇ ਹੁਣ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ। ਵਿਸਕਰ ਦੇ ਨਾਲ ਅਸੀਂ ਇਹਨੂੰ ਇਸ ਤਰ੍ਹਾਂ ਇਹਨੂੰ ਮਸਲ ਦੇਵਾਂਗੇ ਤੇ ਬਹੁਤ ਜਲਦੀ ਇਹ ਮੁਲਾਇਮ ਹੋ ਜਾਂਦੇ ਆ। ਆ ਤੁਸੀਂ ਦੇਖ ਸਕਦੇ, ਅਸੀਂ ਕੈਮਰੇ ਨੂੰ ਬਿਲਕੁਲ ਨਹੀਂ ਗਾ ਬੰਦ ਕੀਤਾ ਵੀ। ਤੇ ਬੈਟਰ ਸਾਡਾ ਤੁਸੀਂ ਦੇਖ ਸਕਦੇ, ਬੈਟਰ ਐ ਇੱਕਦਮ ਸਮੂਥ ਹੋ ਗਿਆ। 2-3 ਮਿੰਟ ਵਾਸਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖ ਦੇਵਾਂਗੇ। ਬੈਟਰ ਨੂੰ ਅਸੀਂ 2 ਮਿੰਟ ਰੱਖ ਛੱਡੇ ਸੀ ਤੇ ਹੁਣ ਅਸੀਂ ਇਹਦੇ ਵਿੱਚ ਇਨੋ ਪਾ ਦੇਵਾਂਗੇ। ਇਨੋ ਪਾ ਕੇ ਉੱਪਰ ਥੋੜਾ ਜਿਹਾ ਅਸੀਂ ਦੁੱਧ ਪਾ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਪਾ ਕੇ ਇਹਨੂੰ ਇਸ ਤਰ੍ਹਾਂ ਆਪਾਂ ਇਹਨੂੰ ਫੈਂਟ ਦੇਵਾਂਗੇ। 2-3 ਮਿੰਟ ਵਾਸਤੇ ਆਪਾਂ ਇਹਨੂੰ ਇਸ ਤਰ੍ਹਾਂ ਫੈਂਟ ਲਾਂਗੇ। ਆਪਣਾ ਕੇਕ ਜਿਹੜਾ ਕਿ ਨਹੀਂ ਬਹੁਤ ਜਾਲੀਦਾਰ ਇਹ ਬਣੇਗਾ।
ਆ ਤੁਸੀਂ ਦੇਖ ਸਕਦੇ ਇਸ ਤਰ੍ਹਾਂ ਦਾ। ਇੱਧਰ ਅਸੀਂ ਕੇਕ ਟੀਨ ਨੂੰ ਘਿਓ ਲਾਤਾ ਸੀ ਤੇ ਹੁਣ ਆਪਾਂ ਕੇਕ ਟੀਨ ਦੇ ਵਿੱਚ ਪਾ ਦੇਵਾਂਗੇ। ਬੈਟਰ ਅਸੀਂ ਪਾਤਾ ਸੀ ਤੇ ਹੁਣ ਅਸੀਂ ਕੇਕ ਟੀਨ ਨੂੰ ਥੋੜਾ ਜਿਹਾ ਟੈਪ ਕਰ ਦੇਵਾਂਗੇ ਤੇ ਹੁਣ ਅਸੀਂ ਇਹਦੇ ਉੱਪਰ ਚੋਕੋ ਪਾ ਦੇਵਾਂਗੇ। ਗੈਸ ਉੱਪਰ ਆਪਾਂ ਕੜਾਈ ਪ੍ਰੀ ਹੀਟ ਹੋਣ ਵਾਸਤੇ ਰੱਖ ਦਿੱਤੀ ਸੀ ਤੇ ਹੁਣ ਅਸੀਂ ਇਹਦੇ ਵਿੱਚ ਸਟੈਂਡ ਰੱਖ ਦੇਵਾਂਗੇ। ਤੇ ਉੱਪਰ ਆਪਾਂ ਕੇਕ ਟੀਨ ਨੂੰ ਰੱਖ ਦਾਂਗੇ। ਤੇ 30-35 ਮਿੰਟ ਵਾਸਤੇ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਲੋ ਫਲੇਮ ਤੇ। ਇਹਦੇ ਵਿੱਚ ਨਾ ਮੈਨੂੰ ਸਟੈਂਡ ਵੱਡਾ ਲੱਗਦਾ ਸੀ ਉੱਚਾ, ਤੇ ਥੋੜ੍ਹੀ ਥੋੜ੍ਹੀ ਇਸ ਤਰ੍ਹਾਂ ਕੜਾਈ ਦੇ ਢੱਕਣ ਦੀ ਝੀਤ ਰਹਿੰਦੀ, ਮੈਂ ਸਟੈਂਡ ਨੂੰ ਚੇਂਜ ਕਰ ਦੇਵਾਂਗੀ। ਛੋਟੇ ਵਾਲਾ ਆਪਾਂ ਸਟੈਂਡ ਰੱਖ ਦੇਵਾਂਗੇ। ਕੇਕ ਨੂੰ ਹੁਣ ਅਸੀਂ ਚੈੱਕ ਕਰ ਲਵਾਂਗੇ। ਟੂਥਪਿਕ ਨਾਲ ਆਪਾਂ ਚੈੱਕ ਕਰਾਂਗੇ ਇਹਨੂੰ। ਟੂਥਪਿਕ ਕਲੀਨ ਆ ਤੇ ਇਸ ਤੋਂ ਪਤਾ ਚੱਲ ਜਾਂਦਾ ਵੀ ਆਪਣਾ ਕੇਕ ਬਣ ਗਿਆ ਆ। ਤੇ ਹੁਣ ਅਸੀਂ ਇਹਨੂੰ ਬਾਹਰ ਕੱਢ ਦੇਵਾਂਗੇ ਕੜਾਈ ਦੇ ਵਿੱਚੋਂ। ਤਾਂ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਜਾਲੀਦਾਰ ਕੇਕ ਬਣ ਗਿਆ ਆ। ਕੇਕ ਨੂੰ ਅਸੀਂ ਹੁਣ ਕਰਦ ਦੇ ਨਾਲ ਇਹਨੂੰ ਆਪਾਂ ਛਡਾ ਦੇਵਾਂਗੇ ਇਹਦੀਆਂ ਸਾਈਡਾਂ। ਤੇ ਹੁਣ ਅਸੀਂ ਇੱਕ ਪਲੇਟ ਲਈ ਸੀ, ਇਹਨੂੰ ਪਲੇਟ ਨੂੰ ਇਸ ਤਰ੍ਹਾਂ ਮੋਢੀ ਮਾਰ ਦੇਵਾਂਗੇ। ਉੱਪਰੋਂ ਦੀ ਅਸੀਂ ਇਸ ਤਰ੍ਹਾਂ ਇਹਨੂੰ ਟੈਪ ਕਰ ਦੇਵਾਂਗੇ। ਤੇ ਬੈਟਰ ਵੀ ਸਾਡਾ ਵੇਖੋ, ਕੇਕ ਟੀਨ ਵੀ ਸਾਫ਼ ਹੈ। ਉੱਪਰੋਂ ਬੈਟਰ ਨੂੰ ਅਸੀਂ ਲਾ ਦੇਵਾਂਗੇ। ਤੇ ਤੁਸੀਂ ਕੇਕ ਦੇਖ ਸਕਦੇ, ਬਹੁਤ ਵਧੀਆ ਕੇਕ ਬਣਿਆ ਜਾਲੀਦਾਰ।
ਆ ਤੁਸੀਂ ਦੇਖੋ, ਬਹੁਤ ਵਧੀਆ ਕੇਕ ਬਣ ਕੇ ਤਿਆਰ ਹੋਇਆ ਆ। ਕੇਕ ਬਹੁਤ ਵਧੀਆ ਜਾਲੀਦਾਰ ਬਣ ਕੇ ਤਿਆਰ ਹੋਇਆ। ਤੇ ਅੱਜ ਮੇਰੇ ਬੇਟੇ ਦਾ ਬਰਥਡੇ ਸੀ ਤੇ ਅਸੀਂ ਘਰ ਵਿੱਚ ਕੇਕ ਬਣਾ ਕੇ ਤਿਆਰ ਕੀਤਾ। ਤੇ ਹੁਣ ਅਸੀਂ ਕਾਫੀ ਪਾਊਡਰ ਪਾ ਦੇਵਾਂਗੇ ਉੱਪਰੋਂ ਦੀ। ਹੁਣ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਰਿਕਸਲ ਕੇਕ ਦੇ ਉੱਪਰ। ਤੇ ਇਧਰਲੀ ਸਾਈਡ ਤੇ ਆਪਾਂ ਲਾ ਦੇਵਾਂਗੇ ਹੁਣ ਚੋਕੋ ਚਿਪਸ। ਕੇਕ ਪੂਰੇ ਤਰੀਕੇ ਨਾਲ ਰੈਡੀ ਆ। ਤੁਸੀਂ ਦੇਖ ਸਕਦੇ ਕੇਕ ਬਹੁਤ ਵਧੀਆ ਬਣ ਕੇ ਰੈਡੀ ਹੋਇਆ ਤੇ ਡੈਕੋਰੇਟ ਵੀ ਬਹੁਤ ਵਧੀਆ ਆਪਾਂ ਕੀਤੀ। ਜੇ ਤੁਹਾਨੂੰ ਵਧੀਆ ਲੱਗਾ, ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਆਪਣੇ ਬੱਚੇ ਦਾ ਬਰਥਡੇ ਹੋਵੇ ਤੇ ਆਪਾਂ ਘਰ ਵਿੱਚ ਹੀ ਕੇਕ ਬਣਾਵਾਂਗੇ ਤੇ ਬਹੁਤ ਵਧੀਆ ਲੱਗੇਗਾ ਤੇ ਸਾਰਿਆਂ ਨੂੰ ਬੜਾ ਚੰਗਾ ਲੱਗੇਗਾ। ਆਪਾਂ ਘਰ ਵਿੱਚ ਕੇਕ ਬਣਾਇਆ ਸੀ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਕਮੈਂਟਾਂ 'ਚ ਤੁਸੀਂ ਜ਼ਰੂਰ ਦੱਸਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।